ਸੁਪੁੱਤਰ ਭਾਈ ਅਵਤਾਰ ਸਿੰਘ ਜੀ, ਜਿਨ੍ਹਾਂ ਨੂੰ ਪਿਤਾ ਪੁਰਖੀ ਜਿਹੜੀ ਦਸਤਾਰ ਬੰਨ੍ਹੀ ਜਾਣੀ ਹੈ। ਬਾਬਾ ਜੀ ਦੇ ਭਤੀਜੇ ਭਾਈ ਅਵਤਾਰ ਸਿੰਘ ਸਾਹਿਬ ਨੂੰ ਬੇਨਤੀ ਹੈ ਸਟੇਜ ਤੇ ਆ ਜਾਣ। ਉਹਨਾਂ ਦੇ ਦੂਸਰੇ ਲੜਕੇ ਭਾਈ ਮੇਜਰ ਸਿੰਘ ਜੀ, ਭਾਈ ਨਗਰਪਾਲ ਸਿੰਘ ਜੀ ਤੇ ਸਤਿਕਾਰਯੋਗ ਮਾਤਾ ਜੀ ਮਾਤਾ ਸਰਬਜੀਤ ਕੌਰ ਜੀ, ਉਹਨਾਂ ਨੂੰ ਵੀ ਬੇਨਤੀ ਹੈ ਸਟੇਜ ਤੇ ਆ ਜਾਣ। ਸੱਚਖੰਡ ਵਾਸੀ ਸੱਚਖੰਡ ਵਾਸੀ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਦੇ ਸੁਪੁੱਤਰ ਨੂੰ ਪਿਤਾ ਪੁਰਖੀ ਜਿਹੜੀ ਦਸਤਾਰਬੰਦੀ ਕੀਤੀ ਜਾਣੀ ਹੈ। ਉਹਨਾਂ ਦੇ ਵੱਡੇ ਸੁਪੁੱਤਰ ਨੇ ਭਾਈ ਅਵਤਾਰ ਸਿੰਘ ਜੀ, ਇਹਨਾਂ ਨੇ ਵੀ ਬੜੀ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਵੱਲੋਂ ਜਿਹੜਾ ਸੱਚਖੰਡ ਵਾਸੀ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਦੇ ਵੱਡੇ ਸੁਪੁੱਤਰ ਭਾਈ ਅਵਤਾਰ ਸਿੰਘ ਨੂੰ ਜਿਹੜੀ ਪਿਤਾ ਪੁਰਖੀ ਜਿਹੜੀ ਦਸਤਾਰਬੰਦੀ ਕੀਤੀ ਜਾ ਰਹੀ ਹੈ। ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਮੈਂ ਬੇਨਤੀ ਕਰਾਂ ਭਾਈ ਮਹਿੰਦਰ ਸਿੰਘ ਜੀ ਤੇ ਭਾਈ ਨਗਰਪਾਲ ਸਿੰਘ ਜੀ, ਉਹਨਾਂ ਦੇ ਬੇਟੇ ਨੇ ਬਾਬਾ ਮਹਿੰਦਰ ਸਿੰਘ ਜੀ ਦੇ, ਉਹਨਾਂ ਨੂੰ ਵੀ ਬੇਨਤੀ ਹੈ ਉਹ ਵੀ ਅੱਗੇ ਆ ਜਾਣ। ਬਹੁਤ ਹੀ ਸਤਿਕਾਰਯੋਗ ਮਾਤਾ ਜੀ ਮਾਤਾ ਸਰਬਜੀਤ ਕੌਰ ਜੀ ਬਾਬਾ ਜੀ ਦੇ ਧਰਮ ਸੁਪਤਨੀ ਨੇ, ਉਹਨਾਂ ਨੂੰ ਵੀ ਬੇਨਤੀ ਆ ਉਹਨਾਂ ਨੂੰ ਵੀ ਅੱਗੇ ਲੈ ਕੇ ਆਓ। ਉਹਨਾਂ ਨੂੰ ਵੀ ਜਿਹੜੀ ਗੁਰੂ ਘਰ ਦੀ ਬਖਸ਼ਿਸ਼ ਸਰਪਾਲ ਦਿੱਤਾ ਜਾਣਾ ਹੈ, ਕਿਉਂਕਿ ਅਠਾਰ੍ਹਵੀਂ ਸਦੀ ਦੇ ਵਿੱਚ ਜਿਹੜੀ ਇਹ ਬੁੱਢਾ ਦਲ ਦੀ ਧਰਤੀ ਸੀ, ਇਹ ਬੁੱਢਾ ਦਲ ਦਾ ਹੈੱਡਕੁਆਟਰ ਸੀ। ਸੋ ਜਿੱਥੋਂ ਬੁੱਢਾ ਦਲ ਦੇ ਤੀਸਰੇ ਜਥੇਦਾਰ ਬਾਬਾ ਨਵਾਬ ਕਪੂਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਪਾਤਸ਼ਾਹ ਛਿਆਨਵੇਂ ਕਰੋੜੀ, ਸੰਸਾਰ ਭਰ ਦੇ ਵਿੱਚ ਵਸਦੇ ਸਿੱਖਾਂ ਨੂੰ ਇੱਥੋਂ ਹੁਕਮਨਾਮੇ ਜਾਰੀ ਕਰਿਆ ਕਰਦੇ ਸਨ। ਇਹ ਬੁੱਢਾ ਦਲ ਦਾ ਜਿਹੜਾ ਪਹਿਲਾ ਹੈੱਡਕੁਆਟਰ ਸੀ ਬੁੱਢਾ ਦਲ ਦੌਰ ਦੀ ਧਰਤੀ, ਜਿੱਥੇ ਲੰਮਾ ਸਮਾਂ ਸੱਚਖੰਡ ਵਾਸੀ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਹਰਾਂ ਨੇ ਸੇਵਾਵਾਂ ਨਿਭਾਈਆਂ। ਸੋ ਅੱਜ ਬਾਬਾ ਬੁੱਢਾ ਸਿੰਘ ਜੀ, ਬਾਬਾ ਜੋਗਾ ਸਿੰਘ ਜੀ ਤੇ ਬਾਬਾ ਜੱਸਾ ਸਿੰਘ ਜੀ ਤਿੰਨੇ ਜਿਹੜੇ ਪੰਥ ਵੱਲੋਂ ਜਿਹੜੀਆਂ ਇਸ ਅਸਥਾਨਾਂ ਦੀ ਸੇਵਾ ਕਰਨਗੇ। ਸੋ ਮੈਂ ਬੇਨਤੀ ਕਰਾਂ ਸਤਿਕਾਰਯੋਗ ਮਾਤਾ ਜੀ ਮਾਤਾ ਸੋ ਬਾਬਾ ਜੀ ਨੇ ਆਪ ਦੇ ਅਹਿਮਦ ਸੇਵਾ ਨੂੰ ਸਿੰਘ ਜੀ, ਭਾਈ ਕਾਂਤ ਸਿੰਘ ਜੀ, ਭਾਈ ਅਵਤਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਅੱਗੇ ਆ ਜਾਣ। ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਲੋਕ ਬਾਬਾ ਵੀਰ ਜੀ ਸਾਹਿਬ, ਉਹਨਾਂ ਵੱਲੋਂ ਵੀ ਜਿਹੜੀ ਫੌਜ ਹਾਜ਼ਰ ਹੋਈ ਹੈ। ਗੁਰਦੁਆਰਾ ਸਿੰਘ ਸਭਾ ਵਿਜੇ ਨਗਰ ਤੋਂ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਜ਼ਰ ਹੋਈ ਹੈ। ਗੁਰਦੁਆਰਾ ਸਿੰਘ ਸਭਾ ਗੰਗਾ ਨਗਰ ਤੋਂ ਵੀ ਭਾਈ ਅਵਤਾਰ ਸਿੰਘ ਸਾਹਿਬ ਨੂੰ ਬੇਨਤੀ ਹੈ ਵੀ ਅੱਗੇ ਆ ਜਾਣਾ। ਭਾਈ ਬੁੱਢਾ ਸਿੰਘ। ਸੋ ਸਰਪੰਚ ਸਾਹਿਬ ਨੂੰ ਬੇਨਤੀ ਹੈ, ਸਰਦਾਰ ਅਮਰਜੀਤ ਸਿੰਘ ਜੀ ਸਰਪੰਚ ਸਾਹਿਬ ਨੂੰ ਵੀ ਅੱਗੇ ਆ ਜਾਣਾ। ਗੁਰੂ ਘਰ ਦੀ ਜਿਹੜੀ ਬਖਸ਼ਿਸ਼ ਸਰਕਾਰ ਦੀ। ਸਰਪੰਚ ਸਾਹਿਬ ਬੇਨਤੀ ਅੱਗੇ ਆ ਜਾਓ। ਸੋ ਸੰਗਤ ਨੂੰ ਬੇਨਤੀ ਹੈ, ਆਨੰਦ ਸਾਹਿਬ ਜੀ ਦਾ ਪਾਠ ਹੋਵੇਗਾ, ਇਸ ਤੋਂ ਉਪਰੰਤ ਅਰਦਾਸ ਬੇਨਤੀ, ਫੇਰ ਜਾਣਾ ਸਾਰਿਆਂ ਨੇ। ਭਾਈ ਤਰਸੇਮ ਸਿੰਘ ਜੀ ਟਿੰਮਾ ਜੀ, ਮੈਂ ਬੇਨਤੀ ਕਰਾਂ ਸਟੇਜ ਤੇ ਜ਼ਿਆਦਾ ਭਾਰ ਨਾ ਪਾਓ। ਸੰਗਤ ਨੂੰ ਬੇਨਤੀ ਹੈ ਨਾ, ਸਟੇਜ ਤੇ ਜ਼ਿਆਦਾ ਭਾਰ ਨਾ ਪਾਓ। ਭਾਈ ਸਾਹਿਬ ਬਲਵਿੰਦਰ ਸਿੰਘ ਜੀ ਮਹਿਤਾ ਚੌਂਕੀ, ਉਹਨਾਂ ਨੂੰ ਵੀ ਸਿਰਪਾਉ ਦੀ ਬਖਸ਼ਿਸ਼ ਗੁਰੂ ਦੀ, ਜਿਹੜੇ ਕਿ ਸਮੁੱਚੇ ਨਿਹੰਗ ਸਿੰਘ ਕਲਾ ਪੰਥਾਂ ਵੱਲੋਂ ਹਾਜ਼ਰੀਆਂ ਲਵਾ ਰਹੇ ਨੇ। ਮੰਗੇਆਣਾ ਸਾਹਿਬ ਨੂੰ ਵੀ ਸਿਰਪਾਉ ਦੀ ਬਖਸ਼ਿਸ਼। ਸਰਦਾਰ ਮਹਿੰਦਰ ਸਿੰਘ ਜੀ ਚੱਠਾ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੋਈ ਲੈ ਕੇ ਆ ਜਾਣ, ਗੁਰੂ ਘਰ ਦੀ ਬਖਸ਼ਿਸ਼ ਲੈ ਲੈਣ ਸਰਦਾਰ ਮਹਿੰਦਰ ਸਿੰਘ ਜੀ ਚੱਠਾ ਸਾਹਿਬ। ਸੋ ਬਾਬਾ ਜੋਗਾ ਸਿੰਘ ਜੀ, ਤੁਸੀਂ ਵੀ ਆ ਜਾਓ। ਭਾਈ ਬੁੱਢਾ ਸਿੰਘ, ਭਾਈ ਜੋਗਾ ਸਿੰਘ ਅੱਗੇ ਆ ਜਾਓ। ਆ ਦੂਜੀ ਫੌਜ ਨੂੰ ਬੇਨਤੀ ਹੈ ਪਿੱਛੇ ਹੋ ਜਾਓ। ਵਾਹਿਗੁਰੂ ਜੀ ਸਿਰਪਾਉ ਲੈ ਕੇ ਪਿੱਛੇ ਹੋ ਜਾਓ, ਸਟੇਜ ਤੇ ਜ਼ਿਆਦਾ ਵਜਨ ਨਾ ਪਾਓ। ਅੱਛਾ ਅੱਛਾ। ਭਾਈ ਅੰਗਰੇਜ਼ ਸਿੰਘ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ। ਸੋ ਆਨੰਦ ਸਾਹਿਬ ਜੀ ਦਾ ਪਾਠ, ਉਸ ਤੋਂ ਉਪਰੰਤ ਅਰਦਾਸ ਬੇਨਤੀ।
ਪਾਣੀ ਪਿਤਾ ਮਾਤਾ ਧਰਤ ਮਹਤ, ਈਸਰਾ ਦਾਈ ਦਾਇਆ ਪੀਐ ਸਭ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਾਰੇ ਕੀ ਜਾਵੇ ਹਰ ਕੋਈ ਸ਼ਹੀਦਾਂ ਦੇ ਮਨ ਤੋਂ ਭਾਵੇ। ਸਤਿ ਸ੍ਰੀ ਅਕਾਲ।